ਇਸ ਤਰੀਕੇ ਨਾਲ ਮਾਨ ਸਾਹਿਬ ਦੀ ਲਿਖਤ ਬਹੁਤ ਮਸ਼ਹੂਰ ਹੈ। ਮਾਨ ਸਾਹਿਬ ਦਾ ਇੱਕ ਗਾਣਾ ਸੀਗਾ, ਰੱਬ ਨਾ ਕਰੇ ਇਹ ਜ਼ਿੰਦਗੀ ਕਦੇ ਕਿਸੇ ਨੂੰ ਦਗਾ ਦੇਵੇ। ਉਹਦੇ 'ਚ ਨਾ ਇੱਕ ਸਰ ਨੇ ਇੱਕ ਲਾਈਨ ਨੂੰ ਪੰਜਾਬੀ ਤੇ ਉਰਦੂ ਨੂੰ ਇੱਕ ਇਸ ਤਰੀਕੇ ਨਾਲ ਮਰਜ ਕੀਤਾ ਵੀ ਬੰਦੇ ਨੂੰ ਦਿਲ ਵਿੱਚ ਹੀ ਲੰਘ ਜਾਂਦੀ, ਤਾਤੀ ਵਾਵ ਨਾ ਲਾ ਕੇ। ਉਹ ਉਸ ਤਰੀਕੇ ਨਾਲ ਵੀ ਸਰ ਦੀ ਵੀ ਕੋਈ ਲਿਖਤ ਜਾਂ ਗਾਣਾ ਹੈ ਇਸ ਮੂਵੀ 'ਚ?
ਪੂਰਾ ਮਿਊਜ਼ਿਕ ਤੇ ਜਿਹੜੇ ਲਿਰਿਕਸ ਨੇ ਸਾਰੇ ਮਾਨ ਸਾਹਿਬ ਦੇ ਨੇ।
ਸਾਰਾ ਇਹਨਾਂ ਦੀ ਹੈ ਜੀ। ਮਿਊਜ਼ਿਕ ਸਾਰਾ ਇਹਨਾਂ ਦਾ ਜੀ, ਸਾਰੇ ਬੋਲ ਇਹਨਾਂ ਦੇ ਨੇ। ਇਹਨਾਂ ਨੂੰ ਫਿਲਮ ਦਾ ਮਿਊਜ਼ਿਕ ਦੱਸਣਾ ਨਹੀਂ ਪੈਂਦਾ ਸੀਗਾ ਜੀ। ਸਿਚੁਏਸ਼ਨ ਨਹੀਂ ਨਹੀਂ ਮੈਂ ਹੁਣੇ ਰੀਸੈਂਟਲੀ ਅਸੀਂ ਡਬਿੰਗ ਸਟੂਡੀਓ 'ਚ ਬੈਠੇ ਸੀ, ਸਟੂਡੀਓ 'ਚ ਬੈਠੇ ਬੈਠੇ ਇੱਕ ਗਾਣਾ ਪਾਇਆ ਔਰ ਫਿਲਮ ਦਾ ਬੈਸਟ Song ਹੋਵੇਗਾ ਉਹ। ਔਰ can you imagine ਦਸ ਪੰਦਰਾਂ ਵਿੱਚ
ਦੇਖੋ, ਭਾਸ਼ਾ ਕਿਹਨੇ ਬਣਾਈ ਹੈ ਤੁਹਾਨੂੰ ਪਤਾ? ਯੋਗਦਾਨ ਉਹਨਾਂ ਦਾ। ਸਾਡੇ ਮੂਹਰੇ ਤਾਂ ਸਲੇਟ ਤੇ ਅੱਖਰ ਪਏ ਤੇ ਚੱਕ ਕੇ ਜੋੜੇ ਆ, ਜਿੱਦਾਂ ਆਪਾਂ ਟੁੱਟੇ ਮੋਤੀਆਂ ਨੂੰ ਇਕੱਠੇ ਕਰ ਦਈਏ। ਸੋ ਸਾਡਾ ਕੀ ਯੋਗਦਾਨ ਹੈ? ਅਸੀਂ ਥੋੜ੍ਹੀ ਭਾਸ਼ਾ ਨੂੰ ਅੱਗੇ ਲਿਜਾ ਰਹੇ ਹਾਂ, ਭਾਸ਼ਾ ਸਾਨੂੰ ਲਿਜਾ ਰਹੀ ਹੈ।
ਸ਼ਬਦਾਂ
ਅਸੀਂ ਥੋੜ੍ਹਾ ਸਰਦਾਰੀ ਨੂੰ ਅੱਗੇ ਲਿਜਾ ਰਹੇ ਹਾਂ, ਸਰਦਾਰੀ ਸਾਨੂੰ, ਪੰਜਾਬੀ ਸਾਨੂੰ ਅੱਗੇ ਲਿਜਾ ਰਹੀ ਹੈ ਨਾ। ਸੋ ਸਾਡਾ ਕੀ ਯੋਗਦਾਨ ਹੈ? ਤਰਜ਼ਾਂ ਹਵਾ ਬਣਾਉਂਦੀ ਹੈ, ਮੈਂ ਫੜ ਲਈਆਂ ਤਰੰਗਾਂ ਹੈ, ਇਹਦੇ ਮੇਰਾ ਕੋਈ ਯੋਗਦਾਨ ਨਹੀਂ। ਔਰ ਸ਼ਬਦ ਲਿਖਣ 'ਚ ਵੀ ਮੇਰਾ ਕੋਈ ਯੋਗਦਾਨ ਨਹੀਂ। It was my nature.